ਮਣਾ ਕਿੰਨੇ ਦਿਨ ਹੋ ਗਏ ਆ ਕੁੜੀ ਨੂੰ ਛੱਡ ਕੇ ਆਈ ਨੂੰ, ਮੇਰਾ ਜੀਅ ਨਹੀਂ ਲੱਗਣ ਡਿਆ ਗਾ। ਅੱਜ ਸ਼ਹਿਰ ਤੇ ਜਾਣਾ ਹੀ ਆ ਤੇ ਜਾਂ ਪਰੇ ਆਪਣੀ ਭੈਣ ਕੋਲ ਵੀ ਹੋ ਆਵਾਂ, ਵੇਖ ਕੇ ਤੇ ਆਵਾਂ ਮੇਰੀ ਕੁੜੀ ਕਰਨ ਕੀ ਡਈ ਉੱਥੇ, ਕੀ ਹਾਲ ਆ, ਕੀ ਕਿਵੇਂ ਪੜ੍ਹਦੀ ਆ, ਕੀ ਉਹਦੀ ਪੜ੍ਹਾਈ ਦਾ ਹਾਲ ਚਾਲ ਆ। ਅੱਜ ਨਾ ਬੜਾ ਹੀ ਦਿਲ ਜਿਹਾ ਉੱਡਣ ਡਿਆ। ਅੱਜ ਨਾ ਮੈਂ ਆਪਣੀ ਕੁੜੀ ਨੂੰ ਮਿਲ ਕੇ ਆਉਣੀ ਆ। ਬੜੇ ਹੀ ਦਿਨ ਹੋ ਗਏ ਆ ਤੇ ਇੱਕ ਜਿੱਦਣ ਦੀ ਗੁਆਂਢਣ ਗੱਲ ਕਹਿ ਗਈ ਆ ਨਾ ਮੈਨੂੰ ਵੀ ਕੁੜੀ ਘਰ ਲਿਆ, ਨਹੀਂ ਸੀ ਛੱਡ ਕੇ ਆਉਣੀ, ਉਦਣ ਦਾ ਤੇ ਮੈਨੂੰ ਜ਼ਿਆਦਾ ਹੀ ਹੁੰਦਾ ਵਾ। ਜੇ ਸੋਚਿਆ ਜਾਵੇ ਤੇ ਇੱਕ ਗੱਲ ਸੱਚੀ ਗੱਲ ਕਹਿ ਗਈ ਵੀ ਧੀ ਪੁੱਤ ਤੇ ਛੱਡਣ ਦੀ ਕਿਸੇ ਕੋਲ ਬਾਂਹ ਨਹੀਂ ਹੈਗੀ। ਅੱਜ ਵੇਖ ਕੇ ਆਉਣੀ ਆ ਨਾ, ਫਿਰ ਮਨ ਨੂੰ ਤਸੱਲੀ ਜਿਹੀ ਹੋ ਜਾਊਗੀ। ਹਾਂ, ਅੱਜ ਸ਼ਹਿਰ ਤੇ ਜਾਣਾ ਹੀ ਆ ਸੌਦਾ ਥੋੜਾ ਜਿਹਾ ਲੈਣ, ਹੋ ਕੇ ਆਉਣੀ ਕੁੜੀ ਕੋਲ।
ਕੰਮ ਝਾੜੂ ਤੇ ਸਾਰਾ ਪਿਆ ਵਾ। ਹੈ ਨੀ ਕੁੜੇ, ਫੜ ਛੱਡ ਇਹਨੂੰ। ਤੈਨੂੰ ਕਿਹਨੇ ਆਖਿਆ ਇਹਨੂੰ ਚੁੱਕ? ਛੱਡ ਕੁੜੀ ਮੇਰੀ। ਹੈ ਕੰਮ ਸਾਰਾ ਹੋ ਗਿਆ, ਚੜ ਕੇ ਬੈਠੀ ਆ। ਇਹਨੂੰ ਤੈਨੂੰ ਮੈਂ ਕਿੰਨੀਆਂ ਰੱਖਿਆ ਨਾ ਹੱਥ ਛੂਹਣਾ ਨਾ ਇਹਨੂੰ, ਇਹਨਾਂ ਨੂੰ ਨਹੀਂ ਹੱਥ ਲਾਉਣਾ, ਠੀਕ ਹੈ ਨਾ? ਨਾ ਤੂੰ ਨਹਾਤੀ ਨੀ, ਨਾ ਧੋਤੀ ਨੀ, ਗੋਡੇ ਗੋਡੇ ਤੇਰੇ ਲੱਗ ਮੁਸ਼ਕ ਆਉਂਦਾ। ਚੱਲ ਉੱਠ, ਆ ਫੜ ਝਾੜੂ, ਚੱਲ ਫੜ ਝਾੜੂ, ਕਰ ਕੰਮ। ਹੂੰ ਝਾੜੂ ਕਿੰਨੇ ਲਾਉਣਾ? ਉੱਤੇ ਫੱਬ ਕੇ ਚੜ ਕੇ ਬੈਠੀ ਆ। ਚੱਲ ਚੱਲ ਆ ਛੇਤੀ, ਨਿਆਣਿਆਂ ਨਾਲ ਨਹੀਂ ਖੇਡਣਾ ਇਸ ਤੋਂ ਬਾਅਦ। ਨਿਆਣਿਆਂ ਨਾਲ ਛੋਟੀ ਵੀ ਤੂੰ ਨਿਆਣਿਆਂ ਨਾਲ ਖੇਡਣ ਡਈ ਆ। ਕੰਮ ਤੇਰੀ ਮਾਂ ਨੇ ਕਰਨਾ ਵਾ। ਛੇਤੀ ਲਾ ਚੰਗੀ ਤਰ੍ਹਾਂ। ਅੱਜ ਤੋਂ ਬਾਅਦ ਖੇਡ ਕੇ ਮਾਰ ਦੂੰਗੀ ਤੈਨੂੰ ਮੈਂ ਦੱਸਾਂ। ਸਕੂਲੇ ਇੱਕ ਦਿਨ ਨਹੀਂ ਜਾਣਾ, ਬੰਦ ਤੇਰਾ ਸਕੂਲ ਅੱਜ ਤੋਂ ਬਾਅਦ। ਜਾਂਦੀ ਬੜੀ ਸਕੂਲ।
ਹਾਂ, ਨੀ ਕਿੰਨੀ ਹਨੇਰੀ ਤੇ ਬੱਦਲ ਹੀ ਹੈ। ਹਾਂ ਤੇ ਗਈ ਤੇ ਘਰ ਕਿੱਦਾਂ ਜਾਣਾ ਵਾ? ਹਾਂ ਨੀ ਆਸਮੀਨ ਮੇਰੀ ਧੀ ਝਾੜੂ ਲਾਉਣ।
ਹਾਂ, ਸਹੀ ਆ ਗਈ, ਇਹਨੇ ਆਖਣਾ।
ਨਹੀਂ, ਮੈਂ ਪੜ੍ਹਦੀ ਹੁੰਨੀ ਆ।
ਹਾਂ, ਨਿੰਨੀ ਭੈਣ ਤੇ ਆਪ ਹੀ ਲੱਗ ਪਈ ਨਾ ਲਾਉਣਾ।
ਅੱਛਾ
ਅੱਜ ਕਿਧਰੋਂ ਚੇਤਾ ਆ ਗਿਆ, ਦੱਸ ਕੇ ਆ ਜਾਂਦੇ। ਉਹ ਨਾ ਅੱਜ ਆਈ ਨੀ ਸਾਡੀ ਕੰਮ ਵਾਲੀ, ਛੁੱਟੀ ਹੋ ਗਈ ਨਾ ਉਹਦੀ, ਠੀਕ ਠਾਕ ਨੀ ਤੇ ਬੜਾ ਹੀ ਜ਼ੋਰ ਲਾਉਂਦੇ ਵੀ ਨਾ ਲਾ, ਨਾ ਲਾ ਪੁੱਤ।
ਅੱਛਾ ਅੱਛਾ ਅੱਛਾ
ਤੇ ਮੈਨੂੰ ਆਖ ਨੀ ਲੱਗਦੀ। ਮਾਸੀ ਜੀ ਕੋਈ ਨੀ ਮੈਂ ਲਾ ਦਿੰਦੀ, ਸੱਟ ਜੋ ਲੱਗਦੀ। ਬੜੀ ਸਿਆਣੀ ਆ ਉਹਦਾ, ਉਦਾਂ ਨੀ ਕੰਮ ਕਰਦੀ।
ਅੱਛਾ ਅੱਛਾ ਆਹੋ, ਓਦਾਂ ਤੇ ਮੇਰੀ ਕੁੜੀ, ਮੈਂ ਤੈਨੂੰ ਕਿਹਾ ਸੀ ਨਾ ਮੇਰੀ ਕੁੜੀ ਕੰਮ ਕਰਦੀ ਹੁੰਦੀ ਆ।
ਹਾਂ ਹਾਂ, ਨੀ ਮੈਂ ਆਖਣ ਡਈ ਹੈ ਇਹਨੂੰ ਵੀ ਨਾ ਲਾ, ਤੇ ਅੱਖ ਅੱਖ ਵਿੱਚ ਲੱਗਦੀ ਨੀ ਆਂਦੀ ਨਾ ਮਾਸੀ ਮੈਂ ਲਾ ਦੇਣੀ ਤੇਰਾ ਗੋਡਾ ਪੀੜ ਹੁੰਦਾ।
ਹਾਂ ਹਾਂ ਅੱਛਾ, ਚਲ ਕੋਈ ਨੀ, ਮਾੜੇ ਮੋਟੇ ਧੀ ਪੁੱਤ ਦੇ ਕੰਮ ਦਾ ਕੋਈ ਗੱਲ ਨੀ ਹੁੰਦੀ ਗੀ।
ਮੈਂ ਕਿਹਾ ਕੋਈ ਨੀ ਆ ਜਾ, ਆ ਜਾ ਅੰਦਰ।
ਹਾਂ ਚਲ ਆਹ ਆਹ ਕਾਹਤੋਂ ਰੋਂਦੀ ਫਿਰਦੀ ਆ?
ਇਹ ਐਵੇਂ ਰੋਈ ਜਾਂਦੀ ਆਂਦੀ ਮੈਨੂੰ ਚੁੱਕ ਇੱਕ, ਮੇਰਾ ਮੇਰਾ ਗੋਡਾ ਦੁਖਦਾ ਵਾ।
ਅੱਛਾ।
ਬਈਏ ਅੱਜ।
ਚਲੋ।
ਹੋਰ ਸੁਣਾਓ ਕੀ ਹਾਲ ਭਾਜੀ ਉਹਨਾਂ ਦਾ?
ਵਧੀਆ, ਤੁਸੀਂ ਸੁਣਾਓ। ਇਹ ਕਿੱਦਾਂ ਹੋਰ ਤਰ੍ਹਾਂ ਦੀ ਲੱਗੀ ਮੈਨੂੰ ਆਸਮੀ ਸਮੋਸੀ ਉਹਦੀ ਜੀ ਜਿਹਾ ਲੱਗਾ ਇਹਦਾ।
ਅੱਛਾ, ਹਾਂਜੀ, ਨਹੀਂ ਨਹੀਂ ਵਧੀਆ। ਉਹ ਤੈਨੂੰ ਪਤਾ ਮਾਂ ਪਿਓ ਦੇ ਬਿਨਾਂ ਥੋੜਾ ਜਿਹਾ ਹੋ ਹੀ ਜਾਂਦਾ, ਭਾਵੇਂ ਜਿੱਦਾਂ ਮਰਜ਼ੀ ਕਰਨ ਮਾਸੀਆਂ।
ਹੂੰ।
ਮੈਂ ਤੇ ਜੇ ਬੜਾ ਕਰਦੀ ਆਂ, ਆਪਣੇ ਨਾਲ ਸੁਣਾਉਂਦੀ ਆ ਤੇ ਵਾਧੂ ਕਰਦੀ ਆ, ਤਾਂ ਗੱਲ ਨਹੀਂ ਕੋਈ ਗੱਲ।
ਹਾਂ ਹਾਂ। ਆਸਮੀ, ਜੀ ਲੱਗਾ ਪਤਾ ਤੇਰਾ ਇੱਥੇ?
ਹਾਂਜੀ।
ਅੱਛਾ।
ਤੇ
ਤੇ ਹੋਰ ਕੰਮ ਪੜ੍ਹਾਈ ਕਿਵੇਂ ਚੱਲਦੀ ਆ?
ਠੀਕ ਚੱਲ।
ਵਧੀਆ, ਰੋਜ਼ ਜਾਂਦੀ ਸਕੂਲ, ਨਾਲ ਟਿਊਸ਼ਨ ਵੀ ਪਾਈ ਆ ਮੈਂ,
ਰੋਜ਼ ਜਾਂਦੀ ਸਕੂਲ?
ਹਾਂਜੀ।
ਟਿਊਸ਼ਨ ਵੀ ਘਲਾਉਂਦੀ ਆ।
ਟਿਊਸ਼ਨ? ਅੱਛਾ ਅੱਛਾ ਅੱਛਾ।
ਹਾਂਜੀ, ਉਹੀ ਨਾ ਮਹਿੰਗੇ ਥਾਂ ਟਿਊਸ਼ਨ ਪਾਈ, ਉਹ ਪੈਸੇ ਬੜੇ ਲੈਂਦੀ। ਮੈਂ ਕਿਹਾ ਤੂੰ ਕੁੜੀ ਨੂੰ ਪੜ੍ਹਾ ਦੇ ਚੰਗੀ ਤਰ੍ਹਾਂ, ਭੈਣ ਮੇਰੀ ਆਖੇ ਨਾ ਵੀ ਜੇ ਕੱਲੀ ਕੱਲੀ ਆ ਤੇ ਮੈਂ ਨਾਲ ਥੋੜਾ ਬਾਤਾ ਉਹਦਾ ਸਿਖਾ ਦਿੰਦੀ ਨਹੀਂ, ਚਾਹ ਚੂਹ ਬਣਾਉਣੀ, ਝਾੜੂ ਝੂੜੂ ਤੇ ਨੀ ਮੈਂ ਕਦੀ ਲਵਾਇਆ।
ਅੱਛਾ ਅੱਛਾ। ਹਾਂ, ਨਹੀਂ ਉਹ ਤੇ ਨਹੀਂ, ਨਾਲੇ ਤੈਨੂੰ ਪਤਾ ਵੀ ਜੇ ਮੈਂ ਪੜ੍ਹਾਉਣ ਜੋਗੀ ਹੁੰਦੀ ਤੇ ਫਿਰ ਮੈਂ ਆਪ ਹੀ ਪੜ੍ਹਾ ਲੈਣਾ ਸੀ ਹਨਾ। ਫਿਰ ਮੈਂ ਤੇਰੇ ਕੋਲ ਥੋੜੀ ਛੱਡ ਕੇ ਜਾਣਾ ਸੀਗਾ।
ਹਾਂਜੀ ਹਾਂਜੀ, ਨਹੀਂ ਤਾਂ ਮੈਂ ਤੇ ਆਪ ਮੈਨੂੰ ਪਤਾ ਹਾਂ। ਤੇ ਮੈਨੂੰ ਸਗੋਂ ਆਂਦੀ ਆਂਡਣਾ ਗੁਆਂਢਣਾ, ਅੱਜ ਕੱਲ੍ਹ ਤੇ ਕੋਈ ਭਾਰ ਨਹੀਂ ਚੱਲਦਾ ਇਹਨੇ। ਮੈਂ ਕਿਹਾ ਨਹੀਂ ਚੱਲ ਕੋਈ ਨਹੀਂ, ਆਪਣੇ ਕੰਮ ਹੀ ਆਉਂਦੇ ਆਪਣੇ ਦੇ ਵੀ। ਨਹੀਂ ਕੋਈ ਗੱਲ ਨਹੀਂ ਗੀ, ਵੀ ਬਹੁਤ ਸਿਆਣੀ ਆ ਕੁੜੀ, ਲਾਗੂ ਕਰ ਦਿੰਦੀ ਆ, ਆਖੇ ਲੱਗ ਜਾਂਦੀ।
ਹਾਂ, ਸਹੀ ਗੱਲ। ਹਾਂ, ਆਖੇ ਉਖੇ ਲੱਗ ਜਾਂਦੀ ਰਹੀ।
ਮੈਂ ਤੇ ਬੜਾ ਨਹੀਂ ਨਾ ਕਰਾ, ਹੁਣ ਵੀ ਜਿੱਦ ਨਾਲ ਹੀ ਝਾੜੂ ਫੜ ਲਿਆ।
ਚਲੋ ਕੋਈ ਨੀ, ਮਾੜਾ ਮੋਟਾ ਧੀ ਪੁੱਤ ਨੂੰ ਕਰੇ, ਸਗੋਂ ਹੱਥ ਸਿੱਧੇ ਰਹਿੰਦੇ ਆ।
ਤੇ ਹਾਂ ਹਾਂ, ਤੇ
ਕੋਈ ਗੱਲ ਨੀ ਗੀ। ਪਰ ਮੈਨੂੰ ਨਾ ਬੜੀ ਹੋਰ ਜਿਹੀ ਲੱਗੀ ਮੈਂ ਕਿੱਦਾਂ ਜੇ ਜਿਵੇਂ ਹੋਈ ਹੁੰਦੀ ਆ।
ਨਹੀਂ ਨਹੀਂ ਆ ਫਿਰ ਵੀ ਅੱਜ ਵਾਉਣਾ ਹੀ, ਟਾਈਮ ਨਹੀਂ ਲੱਗਾ, ਤੈਨੂੰ ਦੱਸਾਂ ਤੇ ਦਈ ਮੇਰੇ ਸੱਟ ਉਹ ਤਾਂ ਲੱਗਣ ਦਿਆ ਨਾ।
ਹਾਂ।
ਤੇ ਉਹ ਪਾ- ਕੱਪੜੇ ਵੀ ਲਿਆ ਕੇ ਦਿੱਤੇ, ਦੋ ਤਿੰਨ ਡਰੈਸਾਂ ਲਿਆ ਕੇ ਦਿੱਤੀਆਂ ਵਾ।
ਆ ਜਾ ਅਸਮੀ, ਇੱਥੇ ਬਹਿ ਜਾ ਮੇਰਾ ਪੁੱਤ, ਇੱਥੇ ਆ।
ਤੇ ਪਾਣੀ ਲੈ ਕੇ ਆਉਣਾ ਸੀ ਪੁੱਤ ਸਗੋਂ ਮੰਮਾ ਵਾਸਤੇ, ਅਸੀਂ ਗੱਲਾਂ ਕਰ ਲਈਆਂ ਮੈਂ ਨਾ।
ਚੱਲ ਅਸੀਂ ਬਈ ਨਹੀਂ, ਅਸੀਂ ਮਾਵਾਂ ਧੀਆਂ ਬਹਿੰਦੀਆਂ ਚੱਲ ਭੈਣ ਤੂੰ ਪਾਣੀ ਲੈ ਆ ਜਾ ਕੇ।
ਚਲ ਮੈਂ ਹੀ ਲੈ ਨਹੀਂ, ਕਰੋ ਤੁਸੀਂ ਗੱਲਾਂ ਬਾਤਾਂ।
ਹਾਂ। ਕਿਵੇਂ ਵਾਹਵਾ ਰਹਿੰਦੀ ਮਾਸੀ ਫਿਰ?
ਤੇ ਫਿਰ ਮਾਂ ਕੁੜੀ ਦੱਸ ਤੇ ਕੁੜੀ
ਹਾਂਜੀ।
ਮੈਂ ਕੁਛ ਕਹਿੰਦੀ ਖੁੰਦੀ ਤੇ ਨਹੀਂ ਹੁੰਦੀ?
ਪਤਾ ਲੱਗ ਜੇ। ਚਲੋ ਕੋਈ ਨਹੀਂ, ਇਹਨੂੰ ਕੀ
ਨਹੀਂ, ਕੁਛ ਨਹੀਂ ਕਹਿੰਦੀ।
ਨਹੀਂ, ਮੈਨੂੰ ਤੇਰੇ ਮੂੰਹ ਤੋਂ ਲੱਗਦਾ ਵਾ ਪੁੱਤ।
ਕਰਨਾ,
ਮੈਂ ਆਈ ਆ, ਜੇ ਹੈਗੀ ਗੱਲ ਤੇ ਮੈਨੂੰ ਦੱਸ।
ਮੈਂ ਆ ਜਾਣਾ।
ਮੈਂ ਤਾਂ ਤੇਰੇ ਨਾਲ ਇੰਨਾ ਕਰਦੀ, ਮੈਂ ਤਾਂ ਪੜ੍ਹਾਈ ਕਰਕੇ ਛੱਡਿਆ, ਕੋਈ ਮੈਂ ਵਾਧੂ ਥੋੜੀ ਕੀਤੀ। ਦੱਸ ਜੇ ਕੋਈ ਗੱਲ ਹੈਗੀ ਆ ਤੇ।
ਉਹ ਨਾ।
ਹਾਂ।
ਇਹ ਕੀ ਕਰਨ ਲੱਗ ਪਈਆਂ ਗੱਲਾਂ, ਕਿਤੇ ਦੱਸ ਹੀ ਨਾ ਦੇਵੇ ਕੁੜੀ ਸੱਚ।
ਨਹੀਂ, ਕੁਛ ਵੀ।
ਆ ਚਲੋ ਪੁੱਤ ਇੱਧਰ ਆ ਕੇ ਬਹੁਤ ਮੈਂ ਬੈਠੀ ਆ, ਬਹਿ ਲਾ। ਤੇ ਹੋਰ ਸੁਣਾਓ ਕਿੱਦਾਂ ਘਰੇ ਸਭ ਠੀਕ ਠਾਕ ਆ?
ਹਾਂ, ਬਸ ਵਧੀਆ ਠੀਕ।
ਜਾਂਦੇ ਕੰਮ ਤੇ?
ਮੈਂ ਨਾ ਅੱਜ ਆਈ ਹਾਂ ਸ਼ਹਿਰ, ਸੌਦਾ ਜਿਹਾ ਮੁੱਕਾ ਸੀਗਾ।
ਆ ਪੁੱਤ ਗਲਾਸ ਲੈ ਜਾ ਅੰਦਰ ਰੱਖ ਕੇ, ਨਾਲੇ ਚਾਹ ਬਣਾ ਥੋੜੀ ਜਿਹੀ ਮੈਂ ਆਉਂਦੀ।
ਚਾਹ ਬਣਾ ਲੈਂਦੀ।
ਹਾਂ, ਮੈਂ ਸਾਰਾ ਕੰਮ ਸਿਖਾਇਆ ਓਦਾਂ ਵੀ ਕਰ।
ਮੈਂ ਨਹੀਂ ਓਦਾਂ ਕੰਮੇ ਡਾਈ, ਮੈਂ ਕਿਹਾ ਚੱਲ ਪੜ੍ਹ ਲਵੇ, ਸਾਰੀ ਉਮਰ ਕੰਮ ਹੀ ਕਰਨਾ।
ਨਹੀਂ, ਆਪ ਹੀ ਕਹਿ ਦਿੰਦੀ ਮਾਸੀ ਮੈਂ ਕੰਮ ਨਹੀਂ ਸਿੱਖਣਾ, ਮੈਂ ਤੇ ਆਪ ਨਹੀਂ ਜੀ ਕਰਦਾ, ਮੈਂ ਤੇ ਆਪਣੀਆਂ ਕੁੜੀਆਂ ਨੂੰ ਨਹੀਂ ਕਦੀ ਲਾਇਆ।
ਹੂੰ।
ਤੇ ਮੈਨੂੰ ਕਹਿ ਦਿੰਦੀ ਨਹੀਂ ਮਾਸੀ ਮੈਨੂੰ ਇਹ ਵੀ ਕੰਮ ਸਿਖਾ ਦੇ, ਲਾਗੋਂ ਮੈਂ ਚਾਹ ਚੂਹ ਬਣਾ ਦਿਆ ਕਰਦੀ ਆ। ਉਹ ਸੱਟ ਲੱਗਣ ਦਾ ਕਰਕੇ ਮੈਨੂੰ ਚੱਲ ਇਹਨਾਂ ਕੁ ਬਣਾ ਦਿੰਦੀ ਆ ਝਾੜੂ ਤੇ ਮੈਂ ਕਦੀ ਫੜਾਇਆ ਹੀ ਨਹੀਂ।
ਮੇਰਾ ਨਾ ਸੱਟ ਕਿੱਦਾਂ ਲੱਗ ਗਈ ਤੇਰੇ?
ਸੱਟ ਏਦਾਂ ਹੀ ਉਹ ਨਾ ਪਾਣੀ ਜਿਹਾ ਡੁੱਲ ਗਿਆ ਸੀ ਤੇ ਉਹ ਮੈਂ ਡਿੱਗ ਪਈ।
ਅੱਛਾ ਅੱਛਾ। ਤੇ ਦਵਾਈ ਦਵਾਈ ਲਈ?
ਹਾਂ, ਦਵਾਈ ਲਈ ਆ, ਡਾਕਟਰ ਨੇ ਆਖਿਆ ਚਲੋ ਹੋ ਜੂ ਸਹੀ, ਉਹਦਾ ਪੈ ਗਿਆ ਫਰਕ ਬਾਬਾ, ਕਾਫੀ ਪੈ ਗਿਆ ਵਾ। ਹੁਣ ਨਹੀਂ ਓਦਾਂ ਏਦਾਂ ਦੀ ਗੱਲ ਕੋਈ।
ਅੱਛਾ ਅੱਛਾ। ਮੇਰੇ ਨਾ ਕਿੰਨੇ ਹੀ ਦਿਨ ਹੋ ਗਏ, ਮੇਰਾ ਦਿਲ ਜਿਹਾ ਬੜਾ ਉੱਡਦਾ ਸੀ, ਮੈਂ ਕਿਹਾ ਕੁੜੀ ਕੋਲ ਹੋ ਕੇ ਆਉਣੀ, ਤੈਨੂੰ ਪਤਾ ਫਿਰ ਜੀ ਨਹੀਂ ਨਿਆਣੇ ਬਿਨਾਂ ਲੱਗਦਾ।
ਹਾਂ, ਮੈਂ ਬਾਬਾ ਸਗੋਂ ਡਰੈਸਾਂ ਵੀ ਲਿਆ ਕੇ ਦਿੱਤੀਆਂ, ਮੈਂ ਕਿਹਾ ਸਗੋਂ ਆਂਦੀ ਭੈਣ ਮੈਂ ਕੱਪੜੇ ਭੇਜ ਦੂੰਗੀ।
ਹਾਂ। ਕੱਪੜੇ ਕਿੱਥੋਂ ਪੈ ਕਮਰੇ ਤੇ ਹੁੰਦੇ ਤੇ ਭੇਜਦੀ, ਮੈਂ ਤੈਨੂੰ ਫਿਰ ਇੱਥੇ ਕੀ ਕਹਿ ਕੇ ਜਾਂਦੀ ਹਨਾ।
ਹਾਂ, ਮੈਂ ਸਗੋਂ ਬਾਬਾ ਮਹਿੰਗੀਆਂ ਮਹਿੰਗੀਆਂ ਡਰੈਸਾਂ ਫਿਰ ਲਿਆ ਕੇ ਦਿੱਤੀਆਂ ਤੇ ਮੈਨੂੰ ਕਿਤੇ ਉਹ ਪਰਵਾਹ ਥੋੜੀ ਸੀ, ਮੇਰੀ ਤੇ ਆਪਣੀ ਜਿਵੇਂ ਦੀ ਮੇਰੀ ਆਪਣੀ ਤੇ ਉਵੇਂ ਦੀ ਇਹ।
ਹਾਂ। ਮੈਂ ਅੱਜ ਮੈਂ ਅੱਜ ਸ਼ਹਿਰ ਸੌਦਾ ਲੈਣ ਆਈ ਤੇ ਮੈਂ ਕਿਹਾ ਚੱਲ ਮੈਂ ਨਾ ਉਹਦੇ ਕੋਲ ਹੋ ਆਉਂਦੀ ਆ।
ਅੱਛਾ।
ਆਸਮੀਨ ਕੋਲੇ ਵੀ ਚੱਲ ਤੁਹਾਨੂੰ ਮਿਲ ਆਉਣੀ ਆ। ਤੇ ਹੁਣ ਸਗੋਂ ਮੈਨੂੰ ਆਵੇ ਕਿੰਨਾ ਬੱਦਲ ਬਾਹਰ ਹੋਏ ਤੇ ਮੈਂ ਸਗੋਂ ਜਾਣਾ ਨਹੀਂ ਆ, ਫਿਰ ਘਰੇ ਰੋਟੀ ਤੇ ਤੇਰੇ ਭਾਈ ਦੀ ਕਿੰਨੇ ਪਕਾਉਣੀ, ਮੁੰਡਾ ਘਰ ਪੜਨ ਦਿਆ ਵਾ।
ਤੇ ਤੁਸੀਂ ਰਹੋ ਤੇ ਅੱਜ ਜਾ ਕੇ ਕੀ ਕਰਨਾ ਸਗੋਂ। ਅੱਛਾ, ਤੇ ਤੁਸੀਂ ਸਿੱਧੇ ਇੱਧਰ ਹੀ ਆ ਕਿ ਜਾਂ ਕਿਤੇ ਲਾ ਕੇ ਕੰਮ ਕੁਮ ਆਏ?
ਹਾਂ, ਮੈਂ ਸੌਦਾ ਲੈਣਾ ਹੀ ਆ, ਸੌਦਾ ਮੁੱਕਾ ਹੀ ਨਾ।
ਅੱਛਾ ਅੱਛਾ, ਸੌਦਾ ਲੈਣ ਆਏ।
ਹਾਂ, ਮੈਂ ਥੋੜਾ ਜਿਹਾ ਸੌਦਾ ਲੈ ਜਾ।
ਠੀਕ ਠੀਕ ਆ।
ਹਾਂ
ਚਲ ਮੈਂ ਨਾ ਆਉਂਦੀ ਆ, ਚੰਗਾ ਬਹਿ ਤੂੰ ਤਾਂ ਕੇ ਬਹਿ ਜਾ, ਕੋਈ ਨੀ ਥੱਕ ਗਈ ਹੋਣੀ ਆ।
ਚੰਗਾ, ਨਹੀਂ ਕੋਈ ਨਹੀਂ, ਬਸ ਨਹੀਂ ਠੀਕ।
ਮੈਂ ਮੰਮਾ ਨੂੰ ਦੱਸ ਹੀ ਦਵਾਂ ਕਿ ਮਾਸੀ ਮੇਰੇ ਨਾਲ ਐਂ ਕਰਦੀ ਆ।
ਲਿਆ ਮੈਂ ਵੇਖ ਕੇ ਆਵਾਂ, ਇਹਨੂੰ ਮੈਂ ਸਮਝਾਉਂਦੀ ਮਾਂ ਨੂੰ ਦੱਸਣਾ ਪੈਣ ਡਈ ਸਾਰੀਆਂ ਗੱਲਾਂ।
ਮੈਂ ਦੱਸ ਹੀ ਦਿੰਦੀ ਆ ਮੰਮਾ ਨੂੰ, ਬਾਅਦ ਮੈਂ ਉੱਥੇ ਥੋੜਾ ਹੀ ਪੜ੍ਹ ਲੂੰਗੀ।
ਹੈ ਨੀ ਕੀ ਕਰ ਲੇਂਗੀ? ਤੇਰੇ ਮੈਂ ਕਿੰਨੀ ਰੱਖ, ਮੈਂ ਆਪਣੀ ਮਾਂ ਨੂੰ ਕੱਖ ਨਹੀਂ ਦੱਸਣਾ। ਕਿਉਂ ਥੋੜਾ ਪੜ੍ਹ ਲੇਂਗੀ, ਪੜ੍ਹਾਈ ਤੇ ਛੱਡ ਦੇਂਗੀ? ਅੱਜ ਕੱਲ੍ਹ ਪੜ੍ਹੇ ਲਿਖਿਆ ਤੋਂ ਬਿਨਾਂ ਰਿਸ਼ਤਾ ਨਹੀਂ ਹੁੰਦਾ ਕਿਤੇ, ਪੜ੍ਹਾਈ ਕਰਨੀ ਬੜੀ ਜ਼ਰੂਰੀ ਆ। ਹੁਣ ਤਾਂ ਮੈਂ ਕੰਮ ਵਾਲੀ ਵੀ ਤੇਰਾ ਕਰਕੇ ਢਾਲੀ, ਹੁਣ ਭਲਾ ਤੂੰ ਮਾਂ ਦੇ ਨਾਲ ਅੱਗੇ ਲੱਗ ਕੇ ਤੁਰ ਪਏ। ਜਾਣਾ ਨਹੀਂ ਹੁਣ ਕਿਤੇ, ਨਹੀਂ ਤਾਂ ਮੈਂ ਤੈਨੂੰ ਮੈਂ ਆਖਿਆ ਮੈਂ ਤੈਨੂੰ ਮਾਰ ਦੇਣੀ, ਤੈਨੂੰ ਵੱਢ ਕੇ ਨੱਪ ਦੇਣੀ, ਤੈਨੂੰ ਮੈਂ ਦੱਸਾਂ। ਅ, ਕੁਛ ਨਹੀਂ ਦੱਸਣਾ ਮਾਂ ਆਪਣੀ, ਨਹੀਂ ਮੈਂ ਤੇਰੇ ਤੇਰੇ ਕੰਨਾਂ ਤੇ ਲਾਉਣੀ ਆ ਤੇਰੇ ਮੈਂ ਜੇ ਦੱਸਿਆ ਕੱਖ ਤੇ। ਠੀਕ ਹੈ ਨਾ? ਸਮਝ ਗਈ ਮੇਰੀ ਸਾਰੀ ਗੱਲ? ਕੁਛ ਨਹੀਂ ਦੱਸਣਾ, ਕੋਈ ਗੱਲ ਨਹੀਂ ਕਰਨੀ, ਚੁੱਪ ਕਰਕੇ ਚਾਹ ਬਣਾ ਲੈ, ਛੇਤੀ ਛੇਤੀ ਲੈ ਆ। ਮੈਂ ਤੇਰੀਆਂ ਅੱਗੇ ਗੱਲਾਂ ਸੁਣ ਲਈਆਂ, ਪਾਣੀ ਲਿਆਉਣ ਲੱਗੀ। ਕੋਈ ਢਿੱਲਾ ਜਿਹਾ ਰੋ ਕੇ ਨਹੀਂ ਵਿਖਾਉਣਾ, ਕੁਛ ਨਹੀਂ ਕਰਨਾ। ਆਖਣਾ ਮੰਮਾ ਬਹੁਤ ਵਧੀਆ। ਜੇ ਮੰਮਾ ਆਖਣਾ ਤੂੰ ਆਖਣਾ ਨਹੀਂ ਮੈਂ ਆਉਂਗੀ ਛੁੱਟੀਆਂ 'ਚ, ਠੀਕ ਹੈ ਨਾ? ਮੈਂ ਤੈਨੂੰ ਦੋ ਦਿਨ ਮਿਲਾ ਲਿਆਉਂਗੀ, ਰਹਿਣ ਨਹੀਂ ਦੇਣਾ, ਨਾਲ ਹੀ ਲੈ ਕੇ ਆਉਂਗੀ ਤੈਨੂੰ। ਹੁਣ ਨਹੀਂ ਕੋਈ ਫੋਨ ਕਰਨਾ ਆਪਣੀ ਮੰਮਾ ਨੂੰ, ਦੱਸਣਾ ਨਹੀਂ ਕੱਖ ਵੀ, ਨਹੀਂ ਤਾਂ ਵੱਢ ਦੇਣੀ ਮੈਂ। ਚੱਲ ਚੱਲ ਛੇਤੀ ਲਿਆ ਆਪਣੀ ਚਾਹ ਬਣਾ ਕੇ।
ਕੀ ਗੱਲ ਹੋਈ ਪੁੱਤ, ਕੀ ਗੱਲ ਹੋਈ?
ਮੰਮਾ ਉਹ ਨਾ ਮੰਮਾ, ਮੈਂ ਨਾ ਤੈਨੂੰ ਸੱਚੀ ਸੱਚੀ ਦੱਸਣਾ ਹੈ, ਮਾਸੀ ਬੜੀ ਭੈੜੀ ਆ।
ਇੱਕ ਮਿੰਟ ਭੈਣਾ, ਮੈਨੂੰ ਗੱਲ ਸੁਣ ਲੈਣ ਦੇ। ਹਾਂ,
ਉਹ ਮੈਨੂੰ
ਹੈ ਨੀ ਕੀ ਮਾਸੀ ਦਾ ਪਹਿਰਾ ਵੇਖਿਆ ਤੂੰ ਹੈ?
ਨਹੀਂ ਭੈਣਾ, ਤੂੰ ਕੁੜੀ ਨੂੰ ਡਰਾ ਨਾ, ਮੈਨੂੰ ਉਹਦੇ ਕੋਲ ਗੱਲ ਪੁੱਛ ਲੈਣ ਦੇ ਤੈਨੂੰ।
ਮੈਂ ਡਰਾਉਣ ਨਹੀਂ ਨਹੀਂ, ਮੈਂ ਤੈਨੂੰ ਇਹ ਕਹਿੰਦੀ ਨਿਆਣਿਆਂ ਮਗਰ ਨਹੀਂ ਲੱਗੀਦਾ ਭੈਣ, ਨਿਆਣਿਆਂ ਮਗਰ ਨਹੀਂ ਲੱਗੀਦਾ, ਨਿਆਣੇ ਤਾਂ
ਨਹੀਂ ਤੂੰ ਉਹਨੂੰ ਗੱਲ ਪੁੱਛ, ਤੂੰ ਜੇ ਸੱਚੀ ਤੇ ਤੂੰ ਚੁੱਪ ਰਹਿ। ਹਾਂ, ਮੈਨੂੰ ਸੁਣ ਲੈਣ ਦੇ। ਚੱਲ ਦੱਸ ਕੀ ਆ ਭੈਣ, ਚੁੱਪ ਕਰ ਜਾ, ਮੈਨੂੰ ਕੁੜੀ ਦੀ ਸੁਣ। ਹਾਂ, ਦੱਸ ਕੀ ਗੱਲ ਪੁੱਤ?
ਮੰਮਾ, ਉਹ ਨਾ ਮਾਸੀ ਮੈਨੂੰ ਰੋਟੀ ਵੀ ਨਹੀਂ ਚੰਗੀ ਤਰ੍ਹਾਂ ਦਿੰਦੀ, ਮੇਰੇ ਕੋਲੇ ਵੀ ਨਹੀਂ ਸੋ।
ਹਾਂ ਹਾਏ ਨੀ, ਮੈਂ ਰੋਜ਼ ਇੰਨਾ ਮੱਖਣ ਪਾ ਕੇ ਇਹਨੂੰ ਰੋਟੀ ਦੇਨੀ ਆ। ਆ ਵੇਖ, ਮੈਂ ਤੈਨੂੰ ਨਹੀਂ ਤੈਨੂੰ ਆਖੀ ਨਿਆਣਿਆਂ ਮਗਰ ਨਹੀਂ ਲੱਗੀਦਾ ਹੁੰਦਾ।
ਵੇਖ ਭੈਣਾ,
ਜੇ ਆਪਾਂ ਭੈਣਾਂ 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 ਬਣ ਨਿਆਣੇ ਤਾਂ ਜੀ ਨਹੀਂ ਲੱਗਦਾ ਕਿ ਮੈਂ ਚਾਰ ਬਿਮਾਰੀ ਕਰਨ ਲਈ।
ਜੇ ਵੇ ਮੇਰੀ ਗੱਲ ਸੁਣ, ਜੇ ਮੇਰੀ ਕੁੜੀ, ਮੇਰੀ ਗੱਲ ਸੁਣ, ਜੇ ਮੇਰੀ ਕੁੜੀ ਕੁਛ ਹੁੰਦੀ, ਮੈਨੂੰ ਵੇਖ ਕੇ ਉਹਨੇ ਰੋਣਾ ਥੋੜੀ ਸੀਗਾ।
ਹਾਏ ਨਹੀਂ ਭੈਣ, ਨਿਆਣੇ ਦਾ ਜੀ ਨਹੀਂ ਲੱਗਦਾ।
ਵੇ ਭੈਣ, ਜੇ ਮੇਰੇ ਤੇ ਗਰੀਬੀ ਸੀ, ਮੇਰੇ ਤੇ ਗਰੀਬੀ ਸੀ ਤਾਂ ਹੀ ਮੈਂ ਕੁੜੀ ਛੱਡ ਕੇ ਗਈ ਹਾਂ। ਮੇਰਾ ਜੀ ਕਰਦਾ ਤੇਰੇ ਕੋਲ ਕੁੜੀ ਛੱਡਣ ਨੂੰ?
ਮੈਂ ਭੈਣ ਭਰਾਵਾਂ ਭਰਾ ਦੀ ਰੱਖ ਕੇ ਕਰਦੀ ਮੇਰੇ ਬਾਰੇ ਤੂੰ ਸੋਚ, ਇਹ ਵੈਸੇ ਕਰੀ ਜਾਂਦੀ ਏਦਾਂ ਤਾਂ ਜੀ ਨਹੀਂ ਲੱਗਾ।
ਮੇਰੀ ਕੁੜੀ ਤੇ ਵੇਖ ਬਣਾ ਕੇ ਦਿੱਤੀ ਤੂੰ। ਐਵੇਂ ਵੈਸੇ ਕਰੀ ਜਾਂਦੀ।
ਪੜ੍ਹਨ ਨੂੰ ਜੀ ਨਹੀਂ ਕਰਦਾ, ਮੈਂ ਧੱਕੇ ਨਾਲ ਪੜ੍ਹਾਉਂਦੀ, ਪੜ੍ਹਨ ਨਹੀਂ ਜਾਂਦੀ।
ਪਹਿਲਾਂ ਤੇ ਮੈਂ ਆਉਂਦਿਆਂ ਸਾਰ ਇਹਨੂੰ ਝਾੜੂ ਲਾਉਂਦੀ ਨੂੰ ਵੇਖ ਲਿਆ, ਮੈਂ ਉਦੋਂ ਹੀ ਗੱਲ ਵਲ ਗਈ ਵੀ ਚੱਲ ਆਪੇ ਹੱਸਦਾ ਹੀ ਹੋਣੀ ਆ।
ਸਕੂਲੇ ਤੂੰ ਜੀ ਨਹੀਂ ਕਰਦਾ, ਮੈਂ ਤਾਂ ਕਰਕੇ ਮੈਂ ਦਾਬੇ ਨਾਲ ਪੜ੍ਹਾਉਂਦੀ, ਸਕੂਲੇ ਜਾ ਹੀ ਜਾ।
ਦਾਬੇ ਨਾਲ ਸਵਾਹ ਘਲਾਉਣੀ ਆ ਤੂੰ ਏਦਾਂ। ਮੈਂ ਤੇ ਵੇਖ ਕੇ ਇਹਦੇ ਪਹਿਲਾਂ ਤਾਂ ਮੇਰੀ ਕੁੜੀ ਦਾ ਹਾਲ ਕੀ ਆ ਤੇ ਲੈ ਚੰਗਾ।
ਚੱਲ ਚੰਗਾ ਚੰਗਾ ਭੈਣੇ, ਏਦਾਂ ਹੀ ਕਰਦੀ ਮੈਂ, ਤੂੰ ਲੱਗ ਨਿਆਣੀ ਮਗਰ। ਸਗੋਂ ਮੈਂ ਇੰਨਾ ਚਿਰ ਹੋ ਗਿਆ ਲਿਆਂਦਾ, ਇਹਦੇ ਕੱਪੜੇ ਧੋਤੇ ਨੂੰ, ਇੰਨੇ ਨੇ ਕੱਪੜੇ ਲਿਆ ਕੇ ਦਿੱਤੇ ਹੈ, ਇੰਨੇ ਮੈਂ ਤਾਂ ਕੀਤਾ ਰਿਹਾ ਮੈਂ।
ਚੱਲ ਭੈਣੇ, ਜੇ ਤੂੰ ਕੀਤਾ ਨਾ, ਜੇ ਤੂੰ ਕੀਤਾ, ਤੇਰਾ ਮੈਂ ਅਹਿਸਾਨ ਨਹੀਂ ਭੁੱਲਦੀ। ਪਰ ਆ ਵੇ ਮੈਂ ਚੱਲ, ਤੂੰ ਆਪਦੇ ਲੀੜੇ ਆਪਣੇ ਕੋਲ ਰੱਖ, ਕਿਸੇ ਕੰਮ ਵਾਲੇ ਨੂੰ ਦੇ ਦੀ, ਮੈਂ ਆਪਣੀ ਧੀ ਲੈ ਕੇ ਤੇ ਚੱਲੀ ਆਂ।
ਤੇ ਨਹੀਂ ਫਿਰ ਪਹਿਲੇ ਦਿਨ ਆਉਣਾ ਹੀ ਨਹੀਂ ਸੀ ਲੈ ਕੇ, ਕੀ ਲੋੜ ਪਈ ਤੈਨੂੰ ਆਉਣ ਦੀ ਜੇ ਤੈਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ?
ਮੈਂ ਤਾਂ ਵਿਸ਼ਵਾਸ ਤੇ ਆਈ ਸੀ।
ਸੁਣ, ਮੈਂ ਜੇ ਵੇਖ ਮੇਰੀ ਗਰੀਬੀ ਦਾ ਕੋਈ ਜੇ ਮੇਰਾ ਤੂੰ ਮਜ਼ਾਕ ਉਡਾਇਆ ਇੱਕ ਹਿਸਾਬ ਦਾ, ਮੈਂ ਆਪਣੀ ਧੀ ਤੇਰੇ ਕੋਲ ਸਾ- ਛੱਡ ਗਈ ਹਾਂ ਤੇ ਕੰਮ ਚੱਲ ਮੈਂ ਮੈਂ ਨਹੀਂ ਆਂਦੀ ਤੂੰ ਕੰਮ ਕਿਉਂ ਕਰਾਇਆ, ਕੰਮ ਕਰਾ ਲੈਂਦੀ ਤੇ ਇਹ ਥੋੜੀ ਉਹਦਾ ਹਾਲ ਵੇ ਕੀ ਬਣਿਆ ਆ।
ਨਹੀਂ, ਕੋਈ ਕੰਮ ਨਹੀਂ ਭੈਣੇ ਦੇ ਕੋਲੋਂ ਕਰਾਇਆ, ਇੰਨਾ ਕੰਮ ਨਹੀਂ ਮੈਂ ਕਰਾਇਆ। ਇਹ ਕੰਮ ਤੇ ਆਪ ਕਹਿ ਦਿੰਦੀ ਆ।
ਉਹ ਝੂਠ ਬੋਲਦੀ ਆ ਨੀ ਭੈਣਾ, ਝੂਠ ਬੋਲਦੀ ਆ।
ਚੱਲ ਤੈਨੂੰ ਕਿਸੇ ਗੱਲ ਦਾ ਨਹੀਂ, ਤੂੰ ਕਹਿ ਵੀ ਸਾਰਾ ਕੰਮ ਕਰ ਲੈਂਦੀ ਆ, ਉਹ ਕਰ ਲੈਂਦੀ, ਕੰਮ ਤੈਨੂੰ ਕੋਈ ਵੀ ਨਹੀਂ ਆਉਂਦਾ।
ਤੇ ਤੂੰ ਕੰਮ ਕਰੂ ਜ਼ਰੂਰੀ ਕਰਾਉਣਾ ਸੀ, ਕਢਾਈ ਤੇ ਤੇਰੇ ਕੋਲ ਕਰਨ ਤੇ ਕੰਮ ਕਰਨ ਕਢਾਈ ਸੀ।
ਤੇ ਮੈਂ ਕਹਿ ਕਹਿ ਕੇ ਮੇਰੇ ਸੱਟ ਲੱਗ ਗਈ, ਮੈਂ ਤਾਂ ਕਿਹਾ, ਮੈਂ ਤਾਂ ਪਹਿਲਾਂ ਕੰਮ ਹੀ ਨਹੀਂ ਗਿਆ, ਮੈਂ ਤਾਂ ਆਪਣੇ ਧੀਆਂ ਪੁੱਤਾਂ ਨੂੰ
ਅੱਜ ਕੱਲ ਦੇ ਖੂਨ ਖੂਨ ਦੇ ਰਿਸ਼ਤੇ ਵੀ ਪਾਣੀ ਨਾਲ ਪਤਲੇ ਹੋ ਗਏ ਆ, ਕੋਈ ਯਕੀਨ ਨਹੀਂ ਕਿਸੇ ਤੇ ਰਹਿ ਗਿਆ।
ਭੈਣਾ ਪਹਿਲਾਂ ਛੱਡ ਗਈ ਫਿਰ ਤੋਂ ਘੱਟ ਮੇਰਾ ਦਸ ਹਜ਼ਾਰ ਖਰਚਾ ਲੱਗ ਗਿਆ।
ਮੇਰੀ ਤਾਂ ਚੰਗੀ ਭਲੀ ਗਵਾਂਢਣ ਆਈ ਸੀ ਮੈਨੂੰ ਕਹਿਣਾ ਵੀ ਨਹੀਂ ਜ਼ਮਾਨਾ ਹੈਗਾ, ਕੋਈ ਕੁੜੀ ਛੱਡ ਕੇ ਤੇ ਤੂੰ ਆ ਗਈ ਆ।
ਗਵਾਂਢੀਆਂ ਮਗਰ ਨਹੀਂ ਲੱਗੀਦਾ ਹੁੰਦਾ, ਫਿਰ ਇਹਦਾ ਬੱਚੇ ਨਹੀਂ ਪੜ੍ਹਾਏ ਜਾਂਦੇ। ਤੂੰ ਇਹਦੀ ਜ਼ਿੰਦਗੀ ਬਾਰੇ ਸੋਚ, ਕੰਮ ਮਾੜਾ ਮੋਟਾ ਧੀਆਂ ਪੁੱਤਾਂ ਕੋਲ ਅਗਲੇ ਘਰ ਘੱਲਣਾ, ਉਹਨੇ ਕੰਮ ਕਰਨਾ ਇਹਨਾਂ ਨੇ।
ਜ਼ਿੰਦਗੀ ਬਸ ਸੋਚ ਲਿਆ ਭੈਣਾ, ਸੋਚ ਲਿਆ ਵਾ। ਤੂੰ ਆਪਣਾ ਲੀੜਾ ਲੱਤਾ ਰੱਖ, ਮੈਂ ਆਪਣੀ ਕੁੜੀ ਲੈ ਕੇ ਚੱਲੀ, ਮੈਂ ਨੀ ਕੁੜੀ ਛੱਡ ਕੇ, ਮੇਰੀ ਤਾਂ ਮੇਰੀ ਗੋਦੀ ਕਰ ਦਿੱਤੀ ਆ।
ਸੋਚਦਾ ਮੈਂ ਪੜਾਵਾਂ ਤੇ ਗੱਲ ਜਾਊਗੀ, ਕੀ ਕਹਿਣਗੇ ਆਪਾਂ ਨੂੰ, ਮੈਨੂੰ ਕੀ ਕਹਿਣਗੇ, ਮੇਰੀ ਭੰਡੀ ਕਰਨੀ ਹੁਣ ਮੈਂ ਇੰਨਾ ਖਰਚਾ ਲਾਉਂਦੀ ਇਹਦੇ ਤੇ।
ਤੈਨੂੰ ਸ਼ਰਮ ਨਾ ਆਈ ਪਹਿਲਾਂ ਵੀ ਮੈਂ ਇੰਨਾ ਕੰਮ ਕਰਾਉਣੀ, ਜੇ ਤੋਂ ਆ ਗਈ ਤੇ ਕੀ ਪੜਾਇਆ ਨੂੰ ਕੀ ਪੜਾਇਆ ਪੁੱਤ ਤੈਨੂੰ?
ਅਗਰ ਕੀਤਾ ਕੀ ਮੈਨੂੰ ਇਹ ਦੱਸ ਵੀ ਮੈਂ ਪੜਾਇਆ ਨਹੀਂ। ਬੱਚੇ ਨੂੰ ਰੋਜ਼ ਸਕੂਲ ਜਾਂਦੀ ਆ,
ਕਿੰਨਾ ਕੁ ਪੜਾਉਂਦੀ ਨਹੀਂ ਟਿਊਸ਼ਨ ਜਾਂਦੀ?
ਕਿਉਂ ਇਹਨੂੰ ਕੁਛ ਪੜਾਇਆ ਨਹੀਂ ਇਹਨੂੰ ਮੈਂ?
ਟਿਊਸ਼ਨ ਜਾਂਦੀ ਨਹੀਂ? ਦਬਕੇ ਜੇ ਮਾਰਦੀ, ਦਬਕੇ ਮਾਰ ਮਾਰ ਕੇ ਆਪਣੀ ਨੂੰ ਡਰਾਉਣੀ ਆ।
ਨਾ ਮੈਂ ਟੀਚਰ ਪਾਈ, ਜਿੱਥੇ ਮੈਂ ਆਪਣੀ ਕੁੜੀ ਪਾਈ ਉੱਥੇ ਇਹਨੂੰ ਪਾਇਆ। ਮੈਂ ਇਹਦੇ ਟੀਚਰ ਕੋਲ ਜਾਣਾ, ਵੱਧ ਇਹਨੂੰ ਕੰਮ ਕਰਾਵੀਂ।
ਕਿੱਥੇ ਪੜ੍ਹਦੀ ਪੁੱਤ, ਕਿੱਥੇ ਪੜ੍ਹਦੀ? ਜਿੱਥੇ ਇਹਦੀ ਕੁੜੀ ਪੜ੍ਹਦੀ ਉੱਥੇ ਪੜ੍ਹਦੀ? ਦੱਸ ਦੱਸ।
ਸਰਕਾਰੀ ਸਕੂਲ ਜਾਂਦੀ ਪਈ।
ਆ ਵੇਖ ਲਾ, ਆ ਤੇਰਾ ਕਿਹੜਾ ਕਿਸੇ ਚੰਗੇ ਸਕੂਲ ਪਾਇਆ ਹੈ।
ਨਹੀਂ, ਇਹਨੂੰ ਤਾਂ ਪਤਾ ਹੀ ਨਹੀਂ ਵੀ ਕਿਹੜਾ ਸਰਕਾਰੀ ਹੁੰਦਾ ਕਿਹੜਾ ਪ੍ਰਾਈਵੇਟ। ਪਤਾ ਕਿੱਡਾ ਵੱਡਾ ਸਕੂਲ ਸਾਡੇ ਪਿੰਡ ਦਾ ਸਭ ਤੋਂ ਵੱਡਾ ਸਕੂਲ ਆ।
ਨੀ ਭੈਣਾ, ਗਰੀਬ ਜ਼ਰੂਰ ਜ਼ਰੂਰ ਆ, ਮੱਤ ਬੁੱਧੀ ਨਹੀਂ ਹੈਗੇ ਵੀ ਸਕੂਲਾਂ ਦਾ ਬਣਾ ਪਤਾ ਲੱਗੇ ਪ੍ਰਾਈਵੇਟ ਕਿ
ਮੈਨੂੰ ਪਤਾ ਹੈ।
ਤੇ ਜੇ ਮੱਤ ਬੁੱਧੀ ਨਹੀਂ ਇੱਥੇ ਲੈਣ ਕੀ ਆਏ ਪਹਿਲਾਂ?
ਸਰਕਾਰੀ ਆ। ਹੈ ਕਿ ਨਾ? ਹਨਾ, ਗਰੀਬ ਜ਼ਰੂਰ ਆ ਪਰ ਚੰਗੇ ਮਾੜੇ ਦਾ ਸਾਰਾ ਪਤਾ ਵੀ ਕਿਹੜਾ ਸਕੂਲ ਚੰਗਾ ਤੇ ਕਿਹੜਾ ਮਾੜਾ। ਤੂੰ ਤੇ ਇੱਥੋਂ ਹੀ ਹੱਦ ਕਰ ਕਰ ਛੱਡੀ।
ਉੱਥੇ ਗੰਦੇ ਜਿਹੇ ਬੱਚੇ ਹੁੰਦੇ ਵਾ ਕਿੱਚੜ ਵਾਲੇ।
ਸੁਣ ਲਾ,
ਕਿਹੜੇ ਵੇਲੇ ਟੀਚਰ ਵਾਲੇ ਗੱਲ ਬੰਦੇ ਹੁੰਦੇ ਆ।
ਇਹ ਨਾ ਇਹ ਮਾਸੀ।
ਸਗੋਂ ਮੈਂ ਤੇਰੇ ਮਾਸੜ ਤੋਂ ਗਾਲਾਂ ਲੈ ਕੇ ਉਹ ਮੈਨੂੰ ਸਗੋਂ ਆਂਦਾ ਵੀ ਆਪਣੇ ਤੇ ਖਰਚੇ ਦਿੱਤੇ ਨਹੀਂ ਜਾਂਦੇ ਤੇ ਇਹਨੂੰ ਵਿੱਚ ਰੱਖ ਲਿਆ ਤੂੰ ਹੈ। ਉਹ ਮੈਂ ਸਗੋਂ ਲੜ ਲੜ ਕੇ ਦਿਨ ਰਾਤ ਨੂੰ ਸਕੂਲ ਘਲਾਉਂਦੀ ਆਪ ਵਿੱਚ ਜੱਟ ਧੋ ਕੇ ਮੇਰੀ ਬੁੜੀ।
ਆਵੇ ਤੇਰੇ ਅੱਗੇ ਹੱਥ ਜੋੜੇ, ਮੈਂ ਤੇਰਾ ਅਹਿਸਾਨ ਸਾਰੀ ਉਮਰ ਨਹੀਂ ਭੁੱਲੂਗੀ। ਚੰਗਾ ਕਰਤਾ ਕਿ ਮਾੜਾ। ਇੱਕ ਮਿੰਟ ਰੁਕ, ਉਰੇ ਆ ਪੁੱਤ, ਤੂੰ ਉਰੇ ਆ। ਹਾਂ, ਤੂੰ ਦੱਸ ਪਹਿਲਾਂ ਮੈਨੂੰ ਵੀ ਤੇਰਾ ਮੇਰੀ ਕੁੜੀ ਤੋਂ ਕੰਮ ਕਰਾਉਂਦੀ ਹੁੰਦੀ ਤੇਰੀ ਮੰਮੀ?
ਹਾਂਜੀ, ਇਹ ਮੰਮੀ ਮੇਰੀ ਕੰਮ ਕਰਾਉਂਦੀ ਹੁੰਦੀ ਹੈ।
ਚੱਲ ਤੂੰ ਚੜ ਕੇ ਬੈਠ। ਬੱਚਿਆਂ ਬੱਚਿਆਂ ਨੂੰ ਸਿਆਣੇ ਦੀ ਗੱਲਾਂ 'ਚ ਨਹੀਂ ਆਉਣਾ ਚਾਹੀਦਾ।
ਨਹੀਂ ਨਹੀਂ, ਤੇ ਗੋਹਾ ਗੋਹਾ ਚੁੱਪ ਸਟਾਉਂਦੀ ਹੁੰਦੀ, ਸਕੂਲ ਕਦੋਂ ਜਾਣ ਦਿੰਦੀ ਹੁੰਦੀ? ਸਕੂਲ ਨਹੀਂ ਜਾਣ ਦਿੰਦੀ ਕਿ ਜਾਣ ਦਿੰਦੀ?
ਨਹੀਂ ਜਾਂਦੀ।
ਬਲੇ ਹੁਣ ਤੇਰੀ ਕੁੜੀ ਆ,
ਰੋਜ਼ ਸਕੂਲ ਚੱਲ ਚੱਲ ਕੇ ਤੂੰ ਕਰ। ਬੱਚਿਆਂ ਦੇ ਗੱਲਾਂ ਤੇ ਥੋੜੀ ਯਕੀਨ ਕਰਦਾ। ਉਹਨੂੰ ਕੀ ਪਤਾ, ਉਹ ਤਾਂ ਸਕੂਲ ਚੱਲ ਜਾਂਦੀ ਪਹਿਲਾਂ, ਇਹਦਾ ਸਕੂਲ ਲੇਟ, ਇਹ ਮਗਰੋਂ ਜਾਂਦਾ, ਉਹਨੂੰ ਲੱਗਦਾ ਵੀ ਇਹ ਘਰੇ ਰਹਿੰਦੀ ਆ। ਮੈਂ ਤੈਨੂੰ ਰੋਜ਼ ਸਕੂਲ ਘਲਾਉਣੀ।
ਤੇਰੀ ਕੁੜੀ ਆ। ਅੱਛਾ, ਤੇਰੀ ਕੁੜੀ ਸੱਚ ਦੱਸਣ ਦੀ।
ਸਗੋਂ ਮੈਂ ਤੜਕੇ ਚਾਰ ਵਜੇ ਉੱਠ ਉੱਠ ਕੇ ਇਹਦਾ ਕਰਨਾ, ਕਰੇਲੇ ਕਰਨੇ, ਇਹਨੂੰ ਮਾਰ ਕੇ ਕੁਛ ਦੇ ਨਾਲ। ਇਹਨੇ ਆਖਣਾ ਮਾਸੀ ਅੱਜ ਮੈਂ ਪਾਸਤਾ ਖਾਣਾ, ਅੱਜ ਮੈਂ ਮੈਗੀ ਖਾਣੀ, ਸਾਰਾ ਕੁਝ ਬਣਾ ਬਣਾ ਦਿੰਦੀ।
ਆਹੋ, ਤੂੰ ਪਾਸਤੇ ਮੈਗੀ ਤੂੰ ਬਣਾ ਕੇ।
ਪਾਤੀ ਤੂੰ ਸਿਰ ਚ ਖੇ ਤੇ ਫਿਰ ਲੈ ਕੇ ਕਿਉਂ ਆਈ ਹੈ ਇਹਨੂੰ?
ਮੈਂ ਨੀ ਖੇ ਪਾਈ, ਜਿੱਦਾਂ ਦਾ ਵੀ ਕਰਤਾ ਤੂੰ ਚੰਗਾ ਕਰਤਾ, ਤੇਰੀ ਕੁੜੀ ਨੇ ਸਾਰੀ ਸਫਾਈ ਕਰ ਦਿੱਤੀ, ਰੱਬ ਆਵੇ।
ਚੱਲ ਠੀਕ ਆ ਭੈਣਾ, ਅੱਜ ਤੋਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ, ਨਾ ਤੂੰ ਮੇਰੀ ਭੈਣ ਨਾ ਤੇ ਆਪਣੇ ਭਰਾਵਾਂ ਤੱਕ ਗੱਲ ਨਾ ਪਹੁੰਚਾ ਦੀ।
ਕੋਈ ਰਿਸ਼ਤਾ ਕੋਈ ਤੇ ਕੋਈ ਨਹੀਂ ਸੀ। ਆਹੋ, ਤੂੰ ਤੇ ਰਿਸ਼ਤੇ ਵੀ ਪਤਲੇ ਹੋ ਗਏ ਆ। ਤੂੰ ਤੇ ਮੇਰੀ ਕੁੜੀ ਦੀ ਲਾਹ ਡੰਡ ਦਿੱਤੀ, ਸਵਾਹ ਕਰਕੇ ਮੈਂ ਪੜ੍ਹਨ ਖਲਾਈ ਆ।
ਤੇ ਤੂੰ ਮੇਰੀ ਗੱਲ
ਜਿਹੜਾ ਵੀ ਖਰਚਾ ਆਇਆ ਨਾ ਤੂੰ ਮੈਨੂੰ ਦੱਸ ਦੀ, ਅਸੀਂ ਭਾਵੇਂ ਦਿਹਾੜੀਆਂ ਕਰਦੇ ਸੀ, ਤੇਰਾ ਸਾਰਾ ਪੂਰਾ ਕਰ ਦਿਆਂਗੇ।
ਤੇ ਜੇ ਇੰਨਾ ਖਰਚਾ ਪੂਰਾ ਕਰਨ ਜੋਗੀ ਹੈਗੀ ਹੈ, ਤੈਨੂੰ ਇੱਥੇ ਲੈ ਕੇ ਕੀ ਲੈਣਾ ਈ?
ਹਾਂ, ਗਲਤੀ ਹੋ ਗਈ, ਤੇਰੇ ਤੋਂ ਮਿਹਣੇ ਚ ਕਰਾਉਣੇ ਸੀ, ਤੇਰੇ ਕੋਲ ਗੱਲਾਂ ਚ ਕਰਾਉਣੀਆਂ ਸੀ, ਗਲਤੀ ਹੋ ਗਈ।
ਕੀ ਕਰਨਾ ਈ ਇਹਨੂੰ? ਭੈਣਾ ਕਰ ਲੈ ਗੱਲ ਇਹਦੀ।
ਕਿਤੇ ਭਰਾਵਾਂ ਤੱਕ ਹੀ ਨਾ ਗੱਲ ਪਹੁੰਚਾ ਦੇ ਇਹਨੂੰ ਮੈਂ ਕਹਿੰਦੀ ਨੀ ਭੈਣ ਉਰੇ ਮੇਰੀ ਗੱਲ ਸੁਣੀ, ਮੇਰੀ ਭੈਣ ਇੱਥੇ ਬਣ ਕੇ। ਉਰੇ ਨਹੀਂ, ਮੈਂ ਤੈਨੂੰ ਗੱਲ ਸਮਝਾਉਣੀ ਆ ਇੱਕ।
ਮੈਂ ਨੀ
ਚੱਲ ਜੀ ਮੈਂ ਕਦੋਂ ਆਨੀ ਨਾ ਜਾਵੀਂ, ਇੱਥੇ ਬਹਿ ਤੇ ਸਹੀ, ਇੱਥੇ ਬਹਿ।
ਮੈਂ ਨੀ ਕੋਈ ਵੀ ਗੱਲ ਸੁਣਨੀ, ਮੈਂ ਕੋਈ ਗੱਲ ਨਹੀਂ ਸੁਣਨੀ। ਮੈਂ ਸੁਣ ਲਈਆਂ ਭੈਣਾਂ ਗੱਲਾਂ ਤੁਹਾਡੀਆਂ, ਬਥੇਰੀਆਂ ਸੁਣ ਲਈਆਂ।
ਨਹੀਂ ਨਹੀਂ, ਇੱਥੇ ਬਹਿ ਤੇ ਸਹੀ, ਮੈਂ ਤੈਨੂੰ ਗੱਲ ਓਹੋ ਇੱਥੇ ਬਹਿ ਤੇ ਸਹੀ, ਮੈਂ ਤੈਨੂੰ ਗੱਲ ਬੱਚਿਆਂ ਨੂੰ ਮੈਂ ਮਿੱਠੇ ਪੇਪੜੇ ਨਹੀਂ ਮੈਂ ਲਾਉਣੇ ਤੈਨੂੰ।
ਮੇਰਾ ਬੈਗ ਫੜਾ ਤੇ ਮੈਂ ਜਾਵਾਂ। ਹਾਂ ਦੱਸ, ਹੁਣ ਕੀ ਮਿੱਠੇ ਪੇਪੜੇ ਲਾਉਣੇ?
ਮੈਂ ਆਖਿਆ ਵੀ ਬੱਚਿਆਂ ਮਗਰ ਲਾ ਕੇ ਨੀ, ਚੱਲ ਨਿੱਕੀ ਮੋਟੀ ਨੂੰ ਤੇ ਮੰਨ ਨੀ ਤੇ ਥੋੜਾ ਬਹੁਤਾ ਹੋਇਆ ਉਹ।
ਚੱਲ ਮੈਂ ਆਪਣੀ ਕੁੜੀ ਮਗਰ ਨਹੀਂ ਲੱਗਦੀ, ਮੰਨ ਕੇ ਚੱਲ ਜਾ ਮੈਂ ਆਪਣੀ ਕੁੜੀ ਮਗਰ, ਤੇਰੀ ਭੋਰਾ ਪਰ ਕੁੜੀ ਉਹ ਦੱਸਣ ਡਈ ਆ ਵੀ ਮਾਸੀ ਤਾਂ ਕੰਮ ਕਰਾਉਂਦੀ ਆ।
ਬੱਚਿਆਂ ਦੀਆਂ ਗੱਲਾਂ ਤੇ ਮੈਂ ਤੈਨੂੰ ਉਹੀ ਕਿਹਾ ਨੀ ਵੀ ਬੱਚਿਆਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰੀਦਾ।
ਮੈਂ ਕੰਮ ਕਰਾਉਂਦਾ ਆਖਿਆ ਵੀ ਚੱਲ ਨਾ ਕਰਾਵੇ, ਇਹ ਥੋੜੀ ਕਿ ਤੂੰ ਮੇਰੀ ਕੁੜੀ ਰੋਲ ਕੇ ਰੱਖ ਦਿੱਤੀ, ਉਹਦੀ ਤਾਂ ਸ਼ਕਲ ਹੀ ਨਹੀਂ ਉਹ ਰਹਿ ਗਈ ਜਿਹੜੀ ਮੈਂ ਛੱਡ ਕੇ ਗਈ ਆ।
ਚੱਲ ਤੂੰ ਮੇਰੀ ਇੱਕ ਗੱਲ ਸੁਣ, ਜੋ ਤੂੰ ਕਰਨਾ ਤੇ ਕਰਨੀ ਨਾ, ਅੱਜ ਤੋਂ ਮਿਲੀ ਵਰਤੀ। ਮੇਰੇ ਤੇ ਅੱਗੇ ਮੈਂ ਤੇ ਕਿਸੇ ਨੂੰ ਭੈਣ ਭੈਣ ਨੂੰ ਦੱਸਦੀ ਨੀ ਵੀ ਮੇਰੀ ਭੈਣ ਦੀ ਕੁੜੀ ਆਈ, ਮੈਂ ਤਾਂ ਦੂਰ ਦੀ ਰਿਸ਼ਤੇਦਾਰੀ ਦੱਸੀ ਹੈ। ਝੱਗਾ ਚੁੱਕਾ ਢਿੱਡ ਆਪਣਾ ਨੰਗਾ ਵੀ ਮੈਂ ਤੇ ਗਰੀਬਣ ਆਂ।
ਤੇ ਤੈਨੂੰ ਕਿ ਨਹੀਂ, ਤੇ ਤੈਨੂੰ ਦੂਰ ਦੀ ਰਿਸ਼ਤੇਦਾਰੀ ਕਦ ਲੋਕਾਂ ਨੂੰ ਮੇਰਾ ਪਤਾ ਨਹੀਂ ਕਿ ਵੀ ਚੱਲ ਉਹ ਨਵੇਂ ਘਰੋਂ ਮਾਤੜ ਵਾ, ਤੂੰ ਤਾਂ ਦੂਰ ਦੀਆਂ ਦੱਸੀਆਂ, ਐਡਾ ਕੀ ਤੇਰਾ ਨੱਕ ਵਢੀਂਦਾ ਸੀ ਉੱਥੇ।
ਮੈਨੂੰ ਤਾਂ ਸ਼ਰਮ ਆਉਂਦੀ ਹੈ ਨਾ, ਲੋਕਾਂ ਆਖਣਾ ਆਪ ਤੇ ਵੰਨ ਸਮੰਨਾ ਪਾਉਂਦੀ ਤੇ ਆ ਹੀ ਇਹਦੇ ਭੈਣ ਭਰਾ, ਮੈਨੂੰ ਸ਼ਰਮ ਨਹੀਂ ਆਉਂਦੀ ਇੱਥੇ?
ਵੰਨ ਸਵੰਨਾ ਪਾਉਂਦੀ ਆ, ਤੇ ਸਾਰੀ ਦੁਨੀਆ ਅਮੀਰ ਤੇ ਨਹੀਂ ਹੁੰਦੀ, ਕੋਈ ਗਰੀਬ ਹੈ ਕੋਈ ਅਮੀਰ ਹੈ।
ਮੈਂ ਕੀ ਲੋਕਾਂ ਨੂੰ ਮੂੰਹ ਵਿਖਾਵਾਂ? ਪਹਿਲਾਂ ਚੁੱਪ ਤੂੰ ਇੱਥੇ ਜਦੋਂ ਇਹਨੂੰ ਵਾੜ ਗਈ ਮੇਰੇ ਕੋਲ ਹੈ।
ਆ ਵੀ ਸਾਰੀ ਦੁਨੀਆ ਇੱਕੋ ਜਿਹੀ ਹੁੰਦੀ। ਹੁਣ ਪਖੰਡ ਜਿਹੇ ਮੇਰੇ ਅੱਗੇ ਬਹੁਤੇ ਕਰ ਜਾ ਪਰੇ ਤੂੰ।
ਤੂੰ ਮੇਰੀ ਗੱਲ ਤਾਂ ਸੁਣ ਲੈ ਇੱਕ, ਹੁਣ ਆਪਣੇ ਭਰਾਵਾਂ ਤੱਕ ਇੱਧਰ ਮੇਰੀ ਗੱਲ ਸੁਣ ਲੈ, ਭਰਾਵਾਂ ਤੱਕ ਗੱਲ ਨਾ ਪਹੁੰਚਾਵੀਂ, ਆਖਣਗੇ
ਭਰਾਵਾਂ ਤੱਕ ਮੈਂ ਤਾਂ ਤੈਨੂੰ ਛੱਜ ਚ ਪਾ ਕੇ ਛੱਟੂ ਜਿੱਦਾਂ ਦੀ ਤੂੰ ਗੰਦੀ ਜਨਾਨੀ ਨਿਕਲੀ।
ਨਾ ਉਹਨਾਂ ਤੱਕ ਨਾ ਗੱਲ ਪਹੁੰਚਾਵੀਂ, ਮੇਰੀ ਗੱਲ ਸੁਣ ਲੈ ਕੇ।
ਜਾ ਪਰੇ ਤੂੰ, ਆਸ ਨੂੰ ਚੱਲ ਗਏ ਆ।
ਚੱਲ ਵੇਖੀ ਜਾਊ ਜੋਗ ਜਾ ਫਿਰ ਦਫਾ ਹੋ।
ਮੈਂ ਤਾਂ ਕੁੜੀ ਕਦੀ ਉਹਦਾ ਝੋਲਾ ਫੜ ਲਾਂ।
ਆ ਲੈ ਲੈ ਆਪਣਾ ਝੋਲਾ ਵੀ,
ਜਾ ਦਫਾਓ
ਵੱਡੀ ਆਈ ਆ। ਜਾ ਨਿਕਲੋ ਨਿਕਲੋ, ਇਹਨਾਂ ਲੋਕਾਂ ਤੇ ਮੂੰਹ ਲੱਗਣਾ।
ਤੂੰ, ਦਫਾਓ।
ਮੈਂ ਪਹਿਲਾਂ ਹੀ ਆਨੀ ਹਮਾਸੜੇ ਦਾ ਆਂਦਾ ਇਹ ਆਂਦੇ ਸੀ ਨਾ ਇਹਨਾਂ ਦਾ ਮੂੰਹ। ਭਾਵੇਂ ਵੀਰਾਂ ਤੱਕ ਗੱਲ ਪਹੁੰਚ ਜੇ, ਕੀ ਕਰਾਂ ਹੁਣ ਹੈਂ? ਉਹਨਾਂ ਨੂੰ ਭਾਵੇਂ ਦੱਸ ਦੇਣ ਤਾਂ ਮੈਨੂੰ ਛੱਡਣਾ ਨਹੀਂ, ਆਖਣਾ ਜੇ ਤੈਨੂੰ ਛੱਡ ਹੀ ਗਈ ਤੇ ਤੂੰ ਕੀ ਇਹਨਾਂ ਦੇ ਗਾੜੀ ਗੈਸ ਕੀਤਾ। ਹੁਣ ਕੀ ਕਰਾਂ? ਕਿਸੇ ਦਿਨ ਜਾਵਾਂ ਇਹਦੇ ਕੋਲ, ਨਾ ਤਾਂ ਮੈਂ ਇਹਦੇ ਕੋਲ ਗੱਲ ਕਰਨ ਜੋਗੀ, ਇਹ ਤੇ ਅੱਗੇ ਅੱਕਿਆ ਫਿਰਦਾ ਮੇਰੇ ਤੋਂ, ਮੇਰੇ ਦੁਆਲੇ ਹੋਊਗਾ। ਹੈਂ, ਮੈਨੂੰ ਕੀ ਪਤਾ ਇਹਨੇ ਦਿਨ ਉੱਤੋਂ ਹੀ ਆ ਜਾਣਾ। ਮੈਨੂੰ ਢਾਹ ਹੀ ਦਿੰਦੀ, ਕੰਮ ਵਾਲੀ ਵੀ ਢਾਹ ਬੈਠੀ, ਸਿਆਪਾ ਕੁੜੀ ਵੀ ਚਲੇਗੀ, ਵਾਹਵਾ ਕੰਮ ਕਰ ਦਿੰਦੀ ਸੀ। ਮੇਰੇ ਗੋਡੇ ਤੇ ਸੱਟ ਲੱਗ ਗਈ, ਹੁਣ ਕੀ ਕਰਾਂ? ਚੱਲ ਕਰੂੰ ਕੁਛ ਨਾ ਕੁਛ, ਹੁਣ ਕੀ ਕਰਨਾ ਫਿਰ, ਨਹੀਂ ਤੇ ਰਿਸ਼ਤੇਦਾਰੀ ਛੁੱਟ ਜੂਗੀ ਤਾਂ ਭਾਊ ਗਰੀਬ ਇਹਦੇ ਕੋਲ ਕੀ ਲੈਣਾ, ਰਹਿਣ ਹੀ ਦਿੰਦੇ, ਦਫਾ ਕਰ ਦਿੰਦੇ। ਕਰਦੀ ਹੁਣ ਸਹੀਜੇ ਸਹੀਜੇ ਆਪ ਨੂੰ ਸਾਰਾ ਕਰਨਾ ਪੈਣਾ, ਹੁਣ ਕੀ ਕਰਾਂ? ਆ ਵੀ ਇੱਥੇ ਸੁੱਟ ਗਈ, ਆਪਦਾ ਲੀੜਾ ਲੱਤਾ ਵੀ ਨਹੀਂ ਖੜਿਆ ਥੋੜਾ ਬਹੁਤਾ, ਰਹਿਣ ਦੇ ਇਹਨੂੰ ਕੀ ਦੇਣਾ ਖਰਚਾ ਲਾ ਕੇ ਰਹਿਣ ਦੇ, ਦਫਾ ਕਰ ਦੇ।
ਹਾਏ ਹਾਏ ਨੀ, ਇਹਨੇ ਕਿਹੜੀ ਕੀਤੀ ਹੈ? ਮੈਂ ਤੇ ਕੁੜੀ ਛੱਡ ਕੇ ਆਈ ਹਾਂ ਪੜਨ ਵਾਸਤੇ, ਇਹਨੇ ਕਿਹੜੀ ਕਾਰ ਕੀਤੀ? ਮੈਂ ਤੇ ਸਭ ਨੂੰ ਇਹੋ ਦਵਾਈਆਂ ਪਾਉਣੀਆਂ ਵੀ ਕਿਸੇ ਕੋਲ ਧੀ ਪੁੱਤ ਨਾ ਘਲਾਇਓ, ਕਿਸੇ ਕੋਲ ਧੀ ਪੁੱਤ ਨਾ ਘਲਾਇਓ, ਅੱਜ ਕੱਲ ਕੋਈ ਨੀ ਜੇ ਬਣਦਾ। ਇੰਨਾ ਮੈਂ ਅਤਿਆਚਾਰ ਮੇਰੀ ਧੀ ਤੇ ਕੀਤਾ ਹੈ, ਮੈਂ ਫੁੱਲਾਂ ਵਾਂਗੂ ਰੱਖੀ, ਮੈਂ ਕਦੀ ਕੰਮ ਨਾ ਕਰਾਇਆ। ਮੈਂ ਆਖਣਾ ਚੱਲ ਪੜ੍ਹਦੀ ਹੈ ਤੇ ਇਹ ਚੱਲ ਪੜ੍ਹ ਜੂਗੀ, ਵਿਚਾਰੀ ਦਾ ਸ਼ੌਂਕ ਪੂਰਾ ਹੋ ਜਾਊਗਾ। ਨਹੀਂ ਮੈਂ ਮਰਾਂ, ਐਡਾ ਮੇਰਾ ਧਰੋ ਮੇਰੀ ਕੁੜੀ ਨਾਲ ਕੀਤਾ। ਇਹਨੂੰ ਤੇ ਕੀੜੇ ਹੀ ਪੈਣ ਇਹਨੂੰ ਜਨਾਨੀ ਨੂੰ, ਭਾਵੇਂ ਮੇਰੀ ਭੈਣ ਹੀ ਇਹਦੇ ਨੂੰ ਗੰਦੀ ਜਨਾਨੀ ਨੂੰ ਕੀੜੇ ਹੀ ਪੈਣ, ਜਿੰਨੇ ਮੇਰੀ ਨੀ ਇੰਨੀ ਨੀ ਫੁੱਲਾਂ ਵਰਗੀ ਨਿਆਣੀ ਰੋਲ ਦਿੱਤੀ ਫੜ ਕੇ। ਹੈਂ ਚੱਲ ਪੁੱਤ ਤੂੰ ਨੀ ਟੈਨਸ਼ਨ ਲੈਣਾ, ਕੋਈ ਨੀ। ਆਪਾਂ ਤੇਰੇ ਨਾ ਤੇਰਾ ਪਾਪਾ ਕੱਲ ਲਾਟਰੀ ਜੀ ਪਾ ਕੇ ਆਇਆ ਸੀਗਾ ਇੱਕ ਨੰਬਰ ਜਿਹਾ, ਤੇ ਉਹ ਆਂਦੇ ਸੀ ਇਹ ਪਾਓ ਖਰੇ ਨਿਕ ਜੇ ਪੁੱਤ ਆਪਣੀ ਨਿਕਲ ਆਈ ਨਾ ਤੇ ਆਪਣੇ ਵੇਖੀ ਮਹਾਰਾਜ ਨੇ ਆਪਣੀ ਬੜੀ ਸੋਹਣੀ ਸੁਣ ਲੈਣੀ। ਕੋਈ ਨੀ ਤੂੰ ਟੈਨਸ਼ਨ ਨੀ ਲੈਣੀ ਚੰਗਾ, ਮੈਂ ਤੈਨੂੰ ਆਪੇ ਪੜ੍ਹਾ ਦੇਣਾ ਵਾ।
ਐਸ਼ਮੀਨ ਆ ਗਈ ਪੁੱਤ? ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਬਹਿ ਜਾਓ ਬਹਿ ਜਾਓ। ਕਦੋਂ ਦੀ ਆਈ ਹੈ? ਅੱਜ। ਅੱਜ? ਅੱਛਾ ਅੱਛਾ, ਮੰਮੀ ਤੇਰੇ ਗਏ ਨੇ ਲੈਣ? ਹਾਂਜੀ। ਕਿੱਥੇ ਮੰਮਾ ਕਿੱਥੇ? ਅੰਦਰ। ਅੱਛਾ ਅੰਦਰ ਆ ਜਾ, ਇੱਧਰ ਆ ਜਾ। ਆ ਬਹਿ ਲੈਂਦੇ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਹੋਰ ਇਹ ਨਾ ਮੈਂ ਅੱਜ ਇਹਨੂੰ ਲੈ ਕੇ ਆਈ ਓ ਤੇ ਹਾਂ।
ਕਦੋਂ ਦੇ ਆਏ? ਅੱਛਾ ਅੱਛਾ, ਸਕੂਲ ਨਹੀਂ ਜਾਂਦੀ? ਛੁੱਟੀਆਂ ਛਾਟੀਆਂ ਨਾ ਹੋ ਜਾਣਗੀਆਂ ਇਹਦੀਆਂ।
ਨੀ ਭੈਣਾ, ਸਕੂਲ ਕੀ ਦੱਸਾਂ ਤੈਨੂੰ, ਸਿਆਣੇ ਆਂਦੇ ਆ ਝੱਗਾ ਚੁੱਕੀਏ ਢਿੱਡ ਆਪਣਾ ਨੰਗਾ ਹੁੰਦਾ।
ਅੱਛਾ ਅੱਛਾ, ਫਿਰ ਉਹੀ ਹੋ ਗਈ ਕਿ ਜਿਹੜੀ ਮੈਂ ਕਹਿੰਦੀ ਹਾਂ।
ਮੈਂ ਤੇ ਗਈ ਸੌਦਾ ਲੈਣ। ਹਾਂ, ਸੌਦਾ ਲੈਣ ਗਈ ਤੇ ਮੈਂ ਕਿਹਾ ਚੱਲ ਕੁੜੀ ਕੋਲ ਹੋਣੀ, ਤੇ ਕੁੜੀ ਨੂੰ ਤੇ ਜਾਂਦਿਆਂ ਨੂੰ ਕੰਮੇ ਡਾਇਆ, ਦਬਕੇ ਮਾਰਨ ਦਈ। ਤੇ ਜੇ ਮੈਂ ਜਾ ਕੇ ਪੁੱਛਿਆ ਤੇ ਨਹੀਂ, ਉਹ ਗੱਲ ਵਲ ਗਈ। ਮੁੜ ਕੇ ਰਸੋਈ ਨੂੰ ਰਸੋਈ 'ਚ ਜਾ ਕੇ ਕੁੜੀ ਨੂੰ ਧੌਣੋਂ ਫੜੀ ਬੈਠੀ ਤੇ ਕੁੜੀ ਨੂੰ ਬੱਤ- ਬੱਤੀ ਬੱਤੀ ਗੱਲਾਂ ਕਰਨ ਦਈ, ਨਾਲੇ ਉਹਨੂੰ ਵਿਚਾਰੀ ਨਿਆਣੀ ਨੂੰ ਕੁੱਟਦੀ ਮਾਰਦੀ, ਕੁੜੀ ਨੂੰ ਤੇ ਇੱਕ ਦਿਨ ਸਕੂਲ ਨਾ ਘਲਾਇਆ ਹੈ। ਮੈਂ ਹੋ ਕੇ ਮੇਰੀ ਭੈਣ ਹੋ ਕੇ ਮੇਰੀ ਭੈਣ ਤੇ ਡੈਣਾ ਤੋਂ ਵੱਧ ਵਤੀਰਾ ਕੀਤਾ ਹੀ ਇਹਨੇ ਹੈ।
ਅੱਛਾ ਅੱਛਾ, ਫਿਰ ਉਹੀ ਹੋ ਗਈ ਕਿ ਹੂੰ ਹੂੰ
ਭੈਣਾਂ ਏਦਾਂ ਕਰਦੀਆਂ?
ਕੋਈ ਨੀ, ਕੋਈ ਭੈਣਾਂ ਭੂਣਾ ਨੀ ਅੱਜ ਕੱਲ ਬਣਦੀਆਂ, ਕੋਈ ਭਰਾ ਭਰੂ ਨੀ ਕਿਸੇ ਦੇ ਬਣਦੇ, ਬਸ ਆਪਣਾ ਹੀ ਉਹ ਆਪਣਾ।
ਪਰ ਭੈਣ ਸਦਾ ਦਿਨ ਤੇ ਇੱਕੋ ਜਿਹੇ ਨਹੀਂ ਨਾ ਰਹਿੰਦੇ।
ਉਹ ਚੱਲ ਉਹ ਤੇ ਚਲੋ ਮਹਾਰਾਜ ਤੇ ਡਿਪੈਂਡ ਕਰਦਾ ਵਾ, ਹੋ ਸਕਦਾ ਉਹਨਾਂ ਤੇ ਉਹਨਾਂ ਦਾ ਪੁੱਠੀ ਪੈ ਜੇ, ਤੁਹਾਡਾ ਵਧੀਆ ਬਣ ਜੇ, ਤੁਸੀਂ ਰਾਜੇ ਬਣ ਜਾਓ, ਬਣ ਜਾਣ।
ਤੇ ਮੇਰੀਆਂ ਮੇਰੀਆਂ ਅੰਦਰਾਂ ਸੀਸਾਂ ਥੋੜੀਆਂ ਦੇਣੀਆਂ ਜਿੰਨਾ ਮੇਰੀ ਕੁੜੀ ਨੇ ਜ਼ੁਲਮ ਕੀਤਾ।
ਉਹੀ ਨਾ, ਇਹ ਤੇ ਚਲੋ ਮਹਾਰਾਜ ਦੇ ਹੱਥ ਵਾਸਤੇ ਸਾਰਾ ਕੁਛ, ਪਰ ਫਿਰ ਵੀ ਤੁਹਾਨੂੰ ਮੈਂ ਚੰਗੀ ਰਾਏ ਦੇਗੀ, ਚੱਲ ਤੁਸੀਂ ਆਪਣੀ ਕੁੜੀ ਵੇਖ ਆਓ, ਇੱਕ ਚੰਗੇ ਰਹਿ ਕੇ ਜੋ ਕੁੜੀ ਵੇਖ ਆਏ, ਭਾਵੇਂ ਉਹ ਗਲ ਘੁੱਟ ਕੇ ਮਾਰ ਦਿੰਦੀ ਜਿੱਦਾਂ ਉਹ ਕਰਦੀ ਰਹੀ।
ਹਾਂ, ਨਹੀਂ ਮੈਂ ਆਈ ਆ, ਮੈਂ ਮੈਂ ਭਾਵੇਂ ਔਖੀ ਹੋਵਾਂ ਸੌਖੀ ਹੋਵਾਂ, ਮੈਂ ਨਹੀਂ ਹੁਣ ਆਪਣਾ ਧੀ ਪੁੱਤ ਕਿਤੇ ਵੀ ਘਲਾਉਣਾ, ਮੈਂ ਆਪੇ ਪੜ੍ਹਾ ਲੈਣੀ। ਇਹਨੂੰ ਤਾਂ ਰੱਬ ਪਛਾਣੂ ਜਿੱਡਾ ਇਹਨੇ ਮੇਰੀ ਕੁੜੀ ਨਾਲ ਧਰੋਹ ਕਮਾਇਆ।
ਹੂੰ। ਆਹੋ ਚਲੋ ਠੀਕ ਆ, ਹੁਣ ਆਪਣੇ ਘਰ ਆ ਗਏ, ਹੁਣ ਵਧੀਆ ਬਸ।
ਹਾਂ ਹਾਂ, ਨਾ ਨਾ ਨਾ, ਖੂਨ ਪਾਣੀਓ ਪਤਲੇ ਹੋ ਗਏ ਭੈਣ, ਕੋਈ ਨੀ ਉਹ ਕਿਸੇ ਦਾ ਬਣਦਾ ਕੋਈ।
ਹੂੰ।
ਆਂਦੇ ਕਲਯੁਗ, ਵਾਕਿਆ ਕਲਯੁਗ ਆ ਗਿਆ ਜਦੋਂ ਕੋਈ ਰਿਸ਼ਤਿਆਂ 'ਚ ਕੋਈ ਮੋਹ ਪਿਆਰ ਮਿਠਾਸ ਨਾ ਰਹਿ ਗਈ।
ਆਹੋ ਤੇ ਠੀਕ ਆ।
ਹਾਂ ਚਲੋ ਬਹਿ ਜਾ ਭੈਣ, ਮੈਂ ਚਾਹ ਬਣਾਉਣੀ ਆ।
ਚੱਲ ਚੰਗਾ ਫਿਰ ਮੈਂ ਜਾਂਦੀ ਆ। ਨਹੀਂ ਨਹੀਂ, ਚਾਹ ਮੈਂ ਕੀ ਪੀਣੀ ਆ, ਮੈਂ ਸ਼ਾਮਾਂ ਪਈਆਂ, ਮੈਂ ਕਿਹਾ ਚੱਲ ਜਾਂਦੀ ਆ, ਮੈਂ ਤੇ ਰੋਟੀਆਂ ਲਾਉਣ ਲੱਗੀ ਤੇ ਮੈਂ ਚੱਲ ਇੱਕ ਵਾਰੀ ਹੋ ਹੀ ਆਵਾਂ, ਵੇਖ ਆਵਾਂ, ਰੌਣਕ ਜੀ ਲੱਗੀ ਲੱਗਦਾ ਆ ਗਈ ਕੁੜੀ।
ਅੱਛਾ ਅੱਛਾ, ਨਹੀਂ ਮੈਂ ਚੱਲ ਘੁੱਟ ਕੇ ਬਣਾ ਲੈਂਦੀ, ਹੁਣੇ ਬਣ ਜਾਣੀ।
ਹੂੰ, ਆਵਾਜ਼ ਹੀ ਸੁਣ ਕੇ ਮੈਂ ਤੇ ਆ ਗਈ। ਨਹੀਂ ਨਹੀਂ, ਉਹ ਤੇ ਚੱਲ ਮੈਂ ਸਵੇਰੇ ਫੇਰ ਆਉਂਗੀ, ਠੀਕ ਆ?
ਚੱਲ ਚੰਗਾ, ਹਾਂ ਚੰਗਾ ਭੈਣ।
ਚੰਗਾ।
ਮੈਂ ਕੋਈ ਗੱਲ ਨੀ, ਹੁਣ ਤੂੰ ਮੰਮਾ ਕੋਲ ਆ ਗਈ ਹੈ ਨਾ, ਹੁਣ ਕੋਈ ਗੱਲ ਨੀ, ਇੱਥੇ ਹੀ ਪੜ੍ਹਨਾ ਆਪਾਂ, ਇੱਥੇ ਹੀ ਕੰਮ ਕਰਨਾ, ਕੋਈ ਕੰਮ ਨਹੀਂ ਕਰਨਾ। ਮੈਂ ਰੋਟੀ ਲੱਗੀ ਪਕਾਉਣ, ਪਹਿਲਾਂ ਤੂੰ ਰੋਟੀ ਨਹਾ ਨਹਾ ਕੇ ਤੇ ਰੋਟੀ ਖਾ ਮੇਰਾ ਪੁੱਤ, ਚੰਗਾ? ਇਹਨੂੰ ਤਾਂ ਕੀੜੇ ਪੈਣੇ, ਵੇਖੀ ਚੱਲੀ ਜਿੱਦਾਂ ਇਹਨੇ ਤੇਰੇ ਨਾਲ ਧਰੋਹ ਕਮਾਇਆ। ਮੈਂ।